ਸੋ ਸਾਡੇ ਨਾਲ ਐਕਟਰ, ਰਾਈਟਰ ਤੇ ਡਾਇਰੈਕਟਰ ਰਤਨ ਔਲਖ ਜੀ ਜੁੜ ਚੁੱਕੇ ਨੇ, ਜੋ ਰਾਜਵੀਰ ਜਵੰਦਾ ਬਾਰੇ ਗੱਲਬਾਤ ਕਰਨਗੇ। ਰਤਨ ਜੀ, ਹੁਣ ਜਿੱਦਾਂ ਦੇ ਹਾਲਾਤ ਨਜ਼ਰ ਆ ਰਹੇ ਨੇ, ਅੱਜ ਨੌਵਾਂ ਦਿਨ ਹੈ, ਸਟਿਲ ਰਾਜਵੀਰ ਜਵੰਦਾ ਜਿਹੜੇ ਹੈਗੇ ਨੇ ਉਹ ਵੈਂਟੀਲੇਟਰ ਤੇ ਨੇ। ਮਤਲਬ ਹਸਪੀਟਲ ਵੱਲੋਂ, ਜਿਹੜਾ ਫੋਰਟਿਸ ਹਸਪੀਟਲ ਹੈ, 2 ਦਿਨ ਤੋਂ ਜਿਹੜਾ ਮੈਡੀਕਲ ਬੁਲੇਟਿਨ ਹੈ ਉਹ ਵੀ ਨਹੀਂ ਜਾਰੀ ਕੀਤਾ ਜਾ ਰਿਹਾ। ਤਾਂ ਕਿਸ ਤਰ੍ਹਾਂ ਦੇਖਦੇ ਹੋ, ਪੰਜਾਬ ਦਾ ਗੱਭਰੂ ਜਵਾਨ ਜਿਹੜਾ ਬੜਾ ਹੀ ਸ਼ਾਨਦਾਰ ਕਲਾਕਾਰ ਆ, ਉਹ ਇਸ ਤਰ੍ਹਾਂ ਅੱਜ ਹਸਪੀਟਲ 'ਚ ਐਡਮਿਟ ਹੈ। ਪੂਰੀ ਇੰਡਸਟਰੀ ਉਹਨਾਂ ਨੂੰ ਸਪੋਰਟ ਕਰ ਰਹੀ ਹੈ, ਲਗਾਤਾਰ ਸੋਸ਼ਲ ਮੀਡੀਆ ਤੇ ਅਪਡੇਟਸ ਆ ਰਹੀਆਂ ਨੇ, ਉਹਨਾਂ ਦੇ ਫੈਨਸ ਆ ਰਹੇ ਨੇ, ਲੋਕ ਦੂਰ ਦੂਰ ਤੋਂ ਟਰੈਵਲ ਕਰਕੇ, ਕੋਈ ਯੂਐਸ ਤੋਂ ਆ ਰਿਹਾ, ਕੋਈ ਕਿਤੋਂ ਆ ਰਿਹਾ।
ਹਾਂ, ਸਤਿ ਸ਼੍ਰੀ ਅਕਾਲ ਬੀਨੂ। ਬੀਨੂ, ਇਹਦੇ 'ਚ ਅਸੀਂ ਇਨ ਟੱਚ ਹਾਂ, ਹਰ ਰੋਜ਼ ਅਸੀਂ ਪਤਾ ਕਰਦੇ ਹਾਂ। ਮੈਂ ਆਪਣਾ ਮਲਕੀਤ ਰੌਣੀ ਔਰ ਪੱਲੂ ਰੈਗੂਲਰ ਜਿਹੜੇ ਜਾਂਦੇ ਆ ਹਸਪੀਟਲ, ਉਹਨਾਂ ਦੇ ਨਾਲ ਟੱਚ 'ਚ ਹਾਂ। ਬਹੁਤ ਮਾੜੀ ਖਬਰ ਸੀਗੀ ਜਿਸ ਦਿਨ ਉਹਦਾ ਇੰਟਰਵਿਊ ਹੋਇਆ ਆਪਣਾ, ਜਿਸ ਦਿਨ ਉਹਦਾ ਐਕਸੀਡੈਂਟ ਹੋਇਆ ਸੀਗਾ, ਤੇ ਬਹੁਤ ਮਾੜੀ ਖਬਰ ਸੀਗੀ। ਔਰ ਇੱਕ ਖੂਬਸੂਰਤ ਮੁੰਡਾ ਔਰ ਜਿਹਦੇ 'ਚ ਮਤਲਬ ਕਿ ਜੀਵਨ ਦਾ ਭਰਿਆ ਬੰਦਾ ਸੀਗਾ। ਜਿਹੜੇ ਬਾਈਕ ਰਾਈਡਰਸ ਜੋ ਕੁਝ ਵੀ ਹੈ ਸਾਰਾ, ਇਹ ਉਹ ਲੋਕ ਹੀ ਕਰਦੇ ਨੇ ਜਿਨ੍ਹਾਂ ਦੇ ਵਿੱਚ, ਜਿਹਨੂੰ ਕਹਿੰਦੇ ਨਾ ਕਿ ਇੱਕ ਉਤਸ਼ਾਹ ਹੁੰਦਾ ਹੈ ਬਹੁਤ ਜ਼ਿਆਦਾ।
ਹਾਂਜੀ ਹਾਂਜੀ, ਪੈਸ਼ਨ।
ਔਰ ਉਹਦੇ 'ਚ ਉਹਦਾ ਕੰਮ ਦਾ ਵੀ ਬਹੁਤ ਉਤਸ਼ਾਹ ਸੀਗਾ, ਹਰ ਇੱਕ ਚੀਜ਼ ਦਾ ਉਤਸ਼ਾਹ ਸੀਗਾ। ਔਰ ਉਹ ਅਸੀਂ ਤੇ ਪ੍ਰੇਅਰ ਕਰਦੇ ਹਾਂ ਕਿ ਰੱਬ ਕਰੇ ਉਹ ਠੀਕ ਹੋ ਜਾਏ। ਪਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਕਿ ਜਦੋਂ ਇੱਕ ਸੈਲੀਬ੍ਰਿਟੀ ਦਾ ਇਹਦਾ ਐਕਸੀਡੈਂਟ, ਉਦੋਂ ਸਾਰੀ ਦੁਨੀਆ ਨੂੰ ਪਤਾ ਲੱਗਦਾ ਆ ਔਰ ਉਦੋਂ ਸਾਨੂੰ ਸਾਰਿਆਂ ਨੂੰ ਜਾਗਣਾ ਵੀ ਚਾਹੀਦਾ, because ਸੜਕਾਂ ਦੇ ਉੱਤੇ ਜਾਨਵਰਾਂ ਦਾ ਘੁੰਮਣਾ, ਕੁੱਤਿਆਂ ਦਾ ਘੁੰਮਣਾ, ਗਾਈਆਂ ਮਹੀਆਂ ਦਾ ਘੁੰਮਣਾ, ਕਿਉਂਕਿ ਇਹ ਸੜਕਾਂ ਉਹਨਾਂ ਲਈ ਨਹੀਂ ਬਣੀਆਂ। ਸੁਪਰੀਮ ਕੋਰਟ ਨੇ ਆਰਡਰ ਪਾਸ ਕੀਤੇ ਨੇ ਕਿ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਪਰ ਸਾਡੀਆਂ ਮਿਊਨਿਸਪਲ ਕਮੇਟੀਆਂ, ਸਾਡੀਆਂ ਸਰਕਾਰਾਂ ਬਿਲਕੁਲ ਧਿਆਨ ਨਹੀਂ ਰੱਖਦੀਆਂ। ਇਹਨਾਂ ਦੇ ਲਈ ਇਹਨਾਂ ਲੋਕਾਂ ਨੂੰ ਦੋਸ਼ੀ ਠਹਿਰਾਉਣਾ ਚਾਹੀਦਾ, ਕਿਉਂਕਿ ਅੱਜ ਰਾਜਵੀਰ ਜਵੰਦਾ ਕਰਕੇ ਸਾਰਿਆਂ ਨੂੰ ਪਤਾ ਹੈ, ਉਹਦਾ ਜ਼ਰੂਰ ਲੋਕਾਂ ਨੂੰ ਇਹਦਾ ਕਰਨਾ ਚਾਹੀਦਾ ਕਿ ਇਹਨਾਂ ਲੋਕਾਂ ਦੇ ਉੱਤੇ ਤੇ ਸਾਨੂੰ ਕੇਸ ਕਰਨੇ ਚਾਹੀਦੇ। ਇਹਦੇ ਨਾਲ ਸਾਰੇ ਹਿੰਦੁਸਤਾਨ 'ਚ ਕੀ, ਇਹ ਜਗ੍ਹਾ ਦੇ ਉੱਤੇ ਇਹੋ ਜਿਹੇ ਬੜੇ ਭਿਆਨਕ ਐਕਸੀਡੈਂਟ ਹੁੰਦੇ ਆ। ਚਾਰ ਪੰਜ ਐਕਸੀਡੈਂਟ ਤੇ ਮੈਂ ਆਪਣੀ ਲਾਈਫ 'ਚ ਅੱਖੀਂ ਦੇਖੇ ਨੇ, ਸਿਰਫ ਜਾਨਵਰਾਂ ਕਰਕੇ ਨੇ। ਨਹੀਂ ਤੇ ਇੰਨਾ ਲਾਈਫ ਦਾ ਜਦ ਮਤਲਬ ਕਿ ਲਾਈਫ 'ਚ ਗ੍ਰਾਫ ਉੱਪਰ ਜਾ ਰਿਹਾ, ਜਿਹੜਾ ਇੰਨਾ ਅੱਛਾ ਸਿੰਗਰ ਆ, ਗੁੱਡ ਲੁਕਿੰਗ ਬॉय ਜਿਹੜਾ ਸਾਰਾ ਜਾ ਰਿਹਾ, ਉਹਦਾ ਕੋਈ ਐਕਸੀਡੈਂਟ, ਕੋਈ ਗਲਤੀ ਹੋਵੇ ਤਾਂ ਤੁਸੀਂ ਉਹਨੂੰ ਕਹੋ।
ਬਿਲਕੁਲ, ਜਿਵੇਂ ਤੁਸੀਂ ਬਿਲਕੁਲ ਬਿਲਕੁਲ।
ਸੜਕਾਂ ਦੇ ਉੱਤੇ ਜਾਨਵਰ ਹਾਂਜੀ।
ਜਿਵੇਂ ਤੁਸੀਂ ਐਕਸੀਡੈਂਟ ਦੀ ਗੱਲ ਕੀਤੀ ਕਿ ਰਾਜਵੀਰ ਨੂੰ ਸ਼ੁਰੂ ਤੋਂ ਹੀ ਪੈਰਾਗਲਾਈਡਿੰਗ ਤੇ ਬਾਈਕ ਰਾਈਡਿੰਗ ਦਾ ਸ਼ੌਕ ਸੀਗਾ, ਪਰ ਇੰਨਾ ਐਕਸਪਰਟ ਮੁੰਡਾ ਇੱਕਦਮ, ਉਹਦੀ ਕੋਈ ਗਲਤੀ ਨਹੀਂ ਸੀ, ਉਹ ਆਪਣੀ ਨਾਰਮਲ ਸਪੀਡ ਤੇ ਜਾ ਰਹੇ ਸੀ, ਪਰ ਜਿਹੜੇ ਅੱਗੇ ਅੱਗੇ ਸਾਹਨ ਟਕਰਾ ਗਏ, ਉਸ ਤੋਂ ਬਾਅਦ ਬਲੇਰੋ 'ਚ ਟੱਕਰ ਹੋਈ ਹੈ, ਤਾਂ ਰਾਜਵੀਰ ਨੂੰ ਦੋ ਵਾਰ ਕਾਰਡੀਅਕ ਅਰੈਸਟ ਵੀ ਆ ਚੁੱਕਿਆ ਹੈ। ਤੇ ਇਹ ਚੀਜ਼ਾਂ ਕਿਤੇ ਨਾ ਕਿਤੇ ਇਹ 'ਚ ਰਾਜਵੀਰ ਜਵੰਦਾ ਦੀ ਕੋਈ ਮਿਸਟੇਕ ਨਹੀਂ ਹੈ, ਇਹ ਸਰਕਾਰਾਂ ਦੀ ਅਣਗਹਿਲੀ ਹੈ ਕਿ ਸੜਕ ਤੇ ਖੁੱਲੇ ਜਾਨਵਰ ਫਿਰਦੇ ਨੇ, ਪਸ਼ੂ ਫਿਰਦੇ ਨੇ, ਕੱਲ੍ਹ ਨੂੰ ਕੋਈ
ਸਰਕਾਰਾਂ, ਮੈਂ ਤੇ ਇਹਨਾਂ ਸਰਕਾਰਾਂ ਬਾਰੇ ਇੰਨੀ ਗੱਲ ਕਹਿਣਾ ਚਾਹੁੰਦਾ ਕਿ ਇਹ ਨਾ ਤੇ ਕਾਨੂੰਨ ਨੂੰ ਮੰਨਦੀਆਂ ਨੇ, ਨਾ ਸੁਪਰੀਮ ਕੋਰਟ ਨੂੰ ਮੰਨਦੀਆਂ ਨੇ।
ਜਦੋਂ ਸੁਪਰੀਮ ਕੋਰਟ ਦਾ, ਜਦੋਂ ਤੁਸੀਂ ਆਪਣੀਆਂ ਗਊਸ਼ਾਲਾ ਖੋਲਦੇ ਜੇ, ਥਾਂ ਥਾਂ ਤੇ ਜਾਨਵਰਾਂ ਦੇ ਖੋਲਦੇ ਜੇ, ਲੇਕਿਨ ਸਿਰਫ ਉਹਦੇ ਚੰਦੇ ਇਕੱਠੇ ਕਰਦੇ ਜੇ, ਬਾਕੀ ਉਹਨਾਂ ਨੂੰ ਖਾਣ ਪੀਣ ਲਈ ਸੜਕਾਂ ਤੇ ਛੱਡ ਦਿੰਦੇ ਜੇ। ਇਹਨਾਂ ਲੋਕਾਂ ਨੂੰ ਤੇ ਜਿਹਨੂੰ ਕਹਿੰਦੇ ਨਾ ਜੇਲ੍ਹ ਹੋਣੀ ਚਾਹੀਦੀ ਆ। ਮੈਂ ਇਹ ਨਹੀਂ ਕਹਿੰਦਾ ਕਿ ਪੁਰਾਣੇ ਜ਼ਮਾਨਿਆਂ ਨੂੰ ਇਹਨਾਂ ਨੂੰ ਸੜਕਾਂ ਤੇ ਖੜਾ ਕਰਕੇ, ਕਾਲਾ ਮੂੰਹ ਕਰਕੇ ਜੁੱਤੀਆਂ ਮਾਰੋ ਸਿਰ 'ਚ, ਜੇਲ੍ਹ ਜ਼ਰੂਰ ਹੋਣੀ ਚਾਹੀਦੀ ਆ, because ਇਹ ਇੰਨੇ ਅੱਛੇ ਅੱਛੇ ਮਤਲਬ ਕਿ ਵਿਚਾਰੇ ਇਨੋਸੈਂਟ ਬੰਦੇ ਜਿਹੜੇ ਸੜਕਾਂ ਤੇ ਜਾ ਰਹੇ ਨੇ। ਔਰ ਮੈਂ ਲੋਕਾਂ ਨੂੰ ਇਹ ਜ਼ਰੂਰ ਦੱਸ ਦੇਣਾ ਚਾਹੁੰਦਾ ਕਿ ਕਈ ਲੋਕੀ ਸੋਚਦੇ ਰਹਿੰਦੇ ਆ ਕਿ ਬਾਈਕ ਤੇ ਜਾ ਰਹੇ ਸੀਗੇ, ਲਾਪਰਵਾਹੀ ਕਰਦੇ ਹੋਣਗੇ। ਜਿਹੜੇ ਬਾਈਕ ਰਾਈਡਰਸ ਹੁੰਦੇ ਨੇ ਜਿਹੜੇ ਪ੍ਰੋਪਰ, ਜਿੱਦਾਂ ਜਵੰਦਾ ਹੋਣੀ ਜਾ ਰਹੇ ਸੀਗੇ, ਇਹ ਲੋਕ ਸਭ ਤੋਂ ਬੈਸਟ ਬਾਈਕ ਚਲਾਉਂਦੇ ਆ ਔਰ ਇਹ ਕਦੀ ਵੀ ਫਾਸਟ ਬਾਈਕਸ ਨਹੀਂ ਚਲਾਉਂਦੇ।
ਹਾਂਜੀ ਬਿਲਕੁਲ।
ਕਿਉਂਕਿ ਇਹਨਾਂ ਲੋਕਾਂ ਦਾ ਇੱਕ, ਇਹਨਾਂ ਨੂੰ ਹਰ ਇੱਕ ਚੀਜ਼ ਦਾ ਪਤਾ ਹੁੰਦਾ ਕਿ ਕਿਉਂਕਿ ਇਹ ਡਿਫਿਕਲਟ ਟੈਰਨਸ ਤੇ ਜਾਂਦੇ ਨੇ ਅਲਟੀਮੇਟਲੀ, ਸੋ ਇਹਨਾਂ ਦਾ ਬਹੁਤ ਕੰਟਰੋਲ ਹੁੰਦਾ ਹੈ ਆਪਣੇ ਆਪ ਦੇ ਉੱਤੇ। ਔਰ ਮੈਂ ਤੇ ਵਾਹਿਗੁਰੂ ਅੱਗੇ ਅਰਦਾਸ ਕਰਦਾ ਹਾਂ ਕਿ ਰੱਬ ਕਰੇ ਉਹ ਠੀਕ ਹੋ ਜਾਏ। ਪਰ ਇੰਨੀ ਗੱਲ ਜ਼ਰੂਰ ਕਹਿਣਾ ਚਾਹੁੰਦਾ ਮੈਂ ਕਿ ਜਿਹੜੀਆਂ ਸੰਸਥਾਵਾਂ ਨੇ, ਜਿਹੜੇ NGOs ਨੇ ਵੱਡੇ, ਜਿਹੜੇ ਇਸ ਕੇਸ ਨੂੰ ਉੱਪਰ ਤੱਕ ਲੈ ਕੇ ਜਾ ਸਕਦੇ ਨੇ, ਇਹਦੇ ਕਰਕੇ ਨਹੀਂ, ਉਹਨੂੰ ਹਰ ਬੰਦੇ ਕਰਕੇ ਜਿਹੜਾ ਸੜਕਾਂ ਦੇ ਉੱਤੇ ਇਹੋ ਜਿਹੇ ਕੰਮਾਂ ਕਰਕੇ, ਜਾਨਵਰਾਂ ਕਰਕੇ ਜਾਂ ਦੂਸਰਿਆਂ ਕਰਕੇ, ਤੁਸੀਂ ਦੇਖੋ ਕਾਰਾਂ 'ਚ ਬੱਸਾਂ 'ਚ ਵੱਜਦੇ ਨੇ, ਤੁਸੀਂ ਕਾਰ ਨੂੰ ਅਚਾਨਕ ਸਾਈਡ ਤੇ ਕਰਨ ਲੱਗੋ, ਕਾਰ ਦੂਜੀ ਕਾਰ 'ਚ ਵੱਜ ਜਾਂਦੀ ਹੈ, ਲੜਾਈਆਂ ਹੁੰਦੀਆਂ ਨੇ।
ਬਿਲਕੁਲ।
ਔਰ ਇਹਦਾ ਸਾਰਾ ਕਸੂਰਵਾਰ ਨੇ ਸਾਡੀਆਂ ਮਿਊਨਿਸਪਲ ਕਮੇਟੀਆਂ, because ਕੱਲੀਆਂ ਸਰਕਾਰਾਂ ਹੀ ਨਹੀਂ, ਸਭ ਤੋਂ ਥੱਲੇ ਦੀ ਇਕਾਈ ਹੈ ਮਿਊਨਿਸਪਲ ਕਮੇਟੀ, ਔਰ ਇਹ ਸਭ ਕੁਝ ਉਹਦੇ ਅੰਡਰ ਆਉਂਦਾ ਹੈ।
ਬਿਲਕੁਲ ਰਤਨ ਜੀ, ਹਾਂਜੀ, ਲਗਾਤਾਰ ਦੇਸ਼ ਭਰ 'ਚ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ, ਗੁਰੂ ਘਰਾਂ 'ਚ ਰਾਜਵੀਰ ਜਵੰਦਾ ਲਈ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ। ਕਹਿੰਦੇ ਨੇ ਅਰਦਾਸਾਂ ਕਦੇ ਵੀ ਬੇਕਾਰ ਨਹੀਂ ਜਾਂਦੀਆਂ, ਜੇਕਰ ਦਵਾਈ ਨਹੀਂ ਕੰਮ ਕਰ ਰਹੀ ਤਾਂ ਦੁਆ ਜ਼ਰੂਰ ਕਿਤੇ ਨਾ ਕਿਤੇ ਕੰਮ ਕਰਦੀ। ਹੁਣ ਇੰਨਾ ਇਸ ਤੋਂ ਪਤਾ ਲੱਗਦਾ ਕਿ ਰਾਜਵੀਰ ਜਵੰਦਾ ਨੂੰ ਦੁਨੀਆ ਕਿੰਨਾ ਪਿਆਰ ਕਰਦੀ ਹੈ, ਪੂਰੀ ਇੰਡਸਟਰੀ ਅੱਜ ਉਹਨਾਂ ਲਈ ਖੜੀ ਹੈ, ਭਾਵੇਂ ਕੰਵਰ ਗਰੇਵਾਲ ਨੇ, ਰਣਜੀਤ ਬਾਵਾ ਨੇ, ਕੁਲਵਿੰਦਰ ਬਿੱਲਾ ਨੇ, ਉਹਨਾਂ ਦੇ ਨੇੜਲੇ ਦੋਸਤ ਲਗਾਤਾਰ ਪੋਸਟਾਂ ਪਾ ਕੇ ਅਪਡੇਟ ਕਰ ਰਹੇ ਨੇ ਤੇ ਲੋਕਾਂ ਵੱਲੋਂ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ, ਤਾਂ ਕਿਤੇ ਨਾ ਕਿਤੇ ਅਰਦਾਸਾਂ ਬੇਕਾਰ ਨਹੀਂ ਜਾ ਸਕਦੀਆਂ। ਤੇ ਅਸੀਂ ਵੀ ਇਹ ਚਾਹੁੰਦੇ ਕਿ ਮੁੜ ਤੋਂ ਰਾਜਵੀਰ ਜਵੰਦਾ ਸਾਨੂੰ ਨੱਚਦੇ ਟੱਪਦੇ ਨਜ਼ਰ ਆਉਣ, ਰਾਜਵੀਰ ਜਵੰਦਾ ਦੀ ਬੁਲੰਦ ਆਵਾਜ਼ ਸਾਨੂੰ ਸੁਣਨੀ ਮਿਲੇ, ਕਿਉਂਕਿ ਲਗਾਤਾਰ ਜਿਹੜੀ ਇੰਡਸਟਰੀ ਹੈ, ਪੋਲੀਟੀਕਲ ਪਰਸਨੈਲਿਟੀਜ਼ ਨੇ, ਉਹ ਆ ਰਹੀਆਂ ਨੇ, ਆ ਕੇ ਉਹਨਾਂ ਦਾ ਪਤਾ ਵੀ ਲੈ ਰਹੀਆਂ ਨੇ। ਭਗਵੰਤ ਮਾਨ ਵੀ ਆ ਕੇ ਗਏ ਨੇ, ਪ੍ਰਤਾਪ ਸਿੰਘ ਬਾਜਵਾ ਵੀ ਆ ਕੇ ਗਏ ਨੇ, ਤਾਂ ਇਸ ਨੂੰ ਲੈ ਕੇ ਤੁਹਾਡਾ ਕੀ ਨਜ਼ਰੀਆ?
ਦੇਖੋ ਜੀ, ਜਿਹੜੀ ਇੰਡਸਟਰੀ ਆ ਉਹ ਤਾਂ ਦੋਸਤ ਨੇ ਸਾਰੇ ਆ, ਉਹਨਾਂ ਦਾ ਤੇ ਖੜਾ ਹੋਣਾ ਬਣਦਾ, ਇੱਕ ਦੂਜੇ ਨੂੰ ਜਾਣਦੇ ਹੁੰਦੇ ਆ। ਲੱਖਾਂ ਫੈਨ ਨੇ ਜਿਹੜੇ ਉਹਦੇ ਲਈ ਅਰਦਾਸਾਂ ਕਰ ਰਹੇ ਨੇ, ਔਰ ਇਹ ਜਿਹੜੇ ਪੋਲੀਟੀਕਲ ਲੀਡਰ ਆਏ ਨੇ ਉਹਨੂੰ ਮੈਂ ਜਾਣਦਾ ਹਾਂ ਪਰਸਨਲ ਤੌਰ ਤੇ ਵੀ ਔਰ ਵੈਸੇ ਵੀ। ਮੈਂ ਚਾਹੁੰਦਾ ਕਿ ਜਿਹੜਾ ਕੰਮ ਮੈਂ ਕਿਹਾ ਸੀ ਕਿ ਇਹ ਲੋਕ ਵੀ ਤਾਂ ਇਨੀਸ਼ੀਏਟਿਵ ਲੈਣ ਨਾ ਕਿ ਜ਼ਿੰਮੇਵਾਰ ਕੌਣ ਹੈ, ਉਸ ਜ਼ਿੰਮੇਵਾਰੀ ਕਿਸੇ ਨਾ ਕਿਸੇ ਉੱਤੇ ਪਾਈ ਜਾਵੇ, ਔਰ ਇਹ ਉਹ ਲੋਕ ਨੇ ਜਿਹੜੀ ਉਸ ਜ਼ਿੰਮੇਵਾਰੀ ਨੂੰ ਪਾ ਸਕਦੇ ਨੇ ਉਹਨਾਂ ਦੇ ਸਿਰ ਤੇ।
ਜੇ ਇਹ ਆਪਣੇ ਡਿਊਟੀਆਂ, ਕਿਉਂਕਿ ਇਹਨਾਂ ਦੀਆਂ ਡਿਊਟੀਆਂ ਨੇ ਇਹਨਾਂ ਚੀਜ਼ਾਂ ਨੂੰ ਕੰਟਰੋਲ ਕਰਨ ਦਾ।
ਬਿਲਕੁਲ।
ਇਸ ਕਰਕੇ ਮੈਂ ਚਾਹੁੰਦਾ ਕਿ ਜੇ ਇਹਨਾਂ ਦਾ ਅਸਲੀ ਜਿਹੜਾ ਕੰਮ ਹੈ ਨਾ, ਉਹ ਚਲੋ ਵਿਜ਼ਿਟ ਕਰਦੇ ਆ, ਨੋਨ ਆ, ਸਾਰਿਆਂ ਨੂੰ ਆਪਣੀ ਅਰਦਾਸ ਦੇ ਵਿੱਚ ਆਪਣੇ 'ਚ ਸ਼ਾਮਲ ਕਰਨ ਕਿ ਉਹ ਜਲਦੀ ਠੀਕ ਹੋਵੇ। ਪਰ ਇਹਨਾਂ ਨੂੰ ਚਾਹੀਦਾ ਕਿ ਇਹੋ ਜਿਹੇ ਕਾਨੂੰਨ ਜਿਹੜੇ ਆਲਰੇਡੀ ਹੈਗੇ ਨੇ, ਕੋਈ ਕਾਨੂੰਨ ਨਵੇਂ ਨਹੀਂ ਬਣਾਉਣੇ, ਉਹ ਕਾਨੂੰਨਾਂ ਨੂੰ ਲਾਗੂ ਕਰਨ।
ਹਾਂਜੀ,
ਕਿਉਂਕਿ ਇਹ ਅੱਜ ਰਾਜਵੀਰ ਜਵੰਦਾ ਕਿ ਇਹ ਇੰਨੇ ਸਾਲਾਂ ਤੋਂ ਲੋਕਾਂ ਦੇ ਐਕਸੀਡੈਂਟ ਹੋ ਰਹੇ ਨੇ, ਉਹਦੇ ਕਰਕੇ, ਔਰ ਅੱਜ ਇੱਕ ਨੋਨ ਬੰਦਾ ਆ ਔਰ ਉਹਦੇ ਕਰਕੇ ਇੰਡਸਟਰੀ ਬਹੁਤ ਆ ਉਹਦੇ ਬਾਰੇ ਚ ਬੋਲ ਰਹੀ ਆ, ਸਭ ਕੁਝ ਆ।
ਹਾਂਜੀ,
ਇਹਦੇ ਫਾਇਦਾ ਤਾਂ ਇਹ ਆ ਤਾਂ ਕਿ ਤੁਸੀਂ ਅੱਗੇ ਤੋਂ ਕਿਸੇ ਹੋਰ ਰਾਜਵੀਰ ਜਵੰਦਾ ਦਾ ਕਿਸੇ ਵੀ ਤਰ੍ਹਾਂ ਦਾ ਇਹੋ ਜਿਹਾ ਕੋਈ ਐਕਸੀਡੈਂਟ ਨਾ ਹੋਵੇ, ਫੇਰ ਆ ਕਿ ਤੁਸੀਂ ਤੁਹਾਨੂੰ ਉਹਦਾ ਦੁੱਖ ਆ।
ਬਿਲਕੁਲ।
ਕਿਉਂਕਿ ਬਾਕੀ ਕੀ ਹੁੰਦਾ ਕਿ ਇੱਕ ਕਿਸੇ ਵੀ ਬੱਚੇ ਦਾ ਐਕਸੀਡੈਂਟ ਹੋਣਾ ਬਿਨਾਂ ਉਸਦੀ ਗਲਤੀ ਦੇ, ਗਲਤੀ ਹੋਵੇ ਤਾਂ ਤੁਹਾਡੇ ਦਿਮਾਗ 'ਚ 100 ਗੱਲਾਂ ਆਉਂਦੀਆਂ ਨੇ ਕਿ ਬੰਦਾ, ਪਰ ਇੱਕ ਬੰਦਾ ਜੇ, ਕਿਉਂਕਿ ਉਹਦਾ ਕੰਮ ਹੀ ਨਹੀਂ ਹੈ ਕਿ ਉਹਦੇ ਸਾਹਮਣੇ ਕੋਈ ਇਸ ਤਰ੍ਹਾਂ ਆਵੇ।
ਹਾਂਜੀ।
ਤੁਸੀਂ ਚਾਹੁੰਦੇ ਜੇ ਕਿ ਸਾਡੇ ਟੂਰਿਸਟ ਆਉਣ, ਤੁਸੀਂ ਚਾਹੁੰਦੇ ਜੇ ਕਿ ਸਾਡੀ ਟ੍ਰੈਫਿਕ ਸਮੂਥ ਚੱਲੇ, ਔਰ ਉਹਦੇ ਵਿੱਚ ਤੁਸੀਂ ਗਾਈਆਂ ਮਹੀਆਂ ਔਰ ਸਾਰਾ ਕੁਝ ਭਜਾਈ ਫਿਰਦੇ ਜੇ। ਔਰ ਮੈਂ ਕਈ ਵਾਰੀ ਦੇਖਿਆ ਮੰਡੀਆਂ 'ਚ ਸਾਰਿਆਂ ਥਾਵਾਂ ਤੇ ਹੁੰਦਾ ਆ। ਸੋ ਉਹ ਆਫੀਸਰ ਜਿਹੜੇ ਜ਼ਿੰਮੇਵਾਰ ਨੇ ਉਹਨਾਂ ਨੂੰ ਸਜ਼ਾਵਾਂ ਹੋਣੀਆਂ ਚਾਹੀਦੀਆਂ। ਔਰ ਮੈਂ ਤਾਂ ਸਿਰਫ ਇੰਨੀ ਗੱਲ ਹੀ ਕਹਿ ਸਕਦਾ ਕਿ ਅਰਦਾਸਾਂ ਜਿਹੜੀਆਂ ਨੇ ਉਹ ਵਾਕਈ ਕਦੀ ਖਾਲੀ ਨਹੀਂ ਗਈਆਂ। ਵਾਹਿਗੁਰੂ ਕਰੇ ਕਿ ਉਹ ਠੀਕ ਹੋ ਜਾਏ। ਬਾਕੀ ਠੀਕ ਹੈ ਕਿ ਜਦੋਂ ਡਾਕਟਰਸ ਜਿਹੜੇ ਹੁੰਦੇ ਨਾ, ਦੇਖੋ ਸੀਰੀਅਸ ਕੇਸ ਆ, ਸਾਰਿਆਂ ਨੂੰ ਪਤਾ ਕਿ ਬੜਾ ਕੇਸ ਆ, ਔਰ ਆਲਮੋਸਟ ਸੇਮ ਟਾਈਪ ਦਾ ਰਹਿੰਦਾ ਨਾ, ਉਹ ਫਿਰ ਨਵੇਂ ਬੁਲੇਟਿਨ ਉਹਨਾਂ ਨੂੰ ਕੋਲ ਹੁੰਦਾ ਨਹੀਂ ਹੈ ਕੁਝ ਕਹਿਣ ਦੇ ਲਈ। ਤੇ ਇਹ ਕਰਕੇ ਜਦੋਂ ਵੀ ਉਹ ਜਿਹੜੀ ਵੀ ਰਿਪੋਰਟ ਆਏਗੀ ਡੈਫੀਨੇਟ ਡਾਕਟਰਸ ਦੇਣਗੇ। ਔਰ ਮੈਂ ਤੇ ਇੱਕੋ ਹੀ ਅਰਦਾਸ ਕਰਦਾ ਕਿ ਚੰਗੀ ਰਿਪੋਰਟ ਆਵੇ, ਸਭ ਕੁਝ ਚੰਗਾ ਹੋਵੇ, ਕਿਉਂਕਿ 3-4 ਦਿਨ ਬਾਅਦ ਤੇ ਉਹਦਾ ਬਹੁਤ ਅੱਛਾ ਆਇਆ ਸੀਗਾ ਕਿ ਉਹ ਰਿਕਵਰ ਕਰ ਰਿਹਾ, ਆਕਸੀਜਨ ਉਹਦੀ ਵੱਧ ਗਈ ਆ, ਸਭ ਕੁਝ।
ਰਤਨ ਜੀ, ਇਹਦੇ ਵਿੱਚ ਇੱਕ ਚੀਜ਼ ਐਡ ਔਨ ਕਰਾਂਗੇ, ਜਿਵੇਂ ਤੁਸੀਂ ਅੱਗੇ ਪੋਲੀਟੀਕਲ ਲੀਡਰਸ ਆ ਰਹੇ ਨੇ, ਰਾਜਵੀਰ ਜਵੰਦਾ ਨੂੰ ਆ ਕੇ ਦੇਖਦੇ ਨੇ, ਕਿਤੇ ਨਾ ਕਿਤੇ ਭਗਵੰਤ ਮਾਨ ਦੀ ਇਹ ਚੀਜ਼ ਭਗਵੰਤ ਮਾਨ ਸਾਹਿਬ ਨੂੰ ਵੀ ਦੇਖਣੀ ਚਾਹੀਦੀ ਕਿ ਉਹ ਇੱਕ ਸੀਐਮ ਰਹਿਣ ਤੋਂ ਪਹਿਲਾਂ ਇੱਕ ਕਲਾਕਾਰ ਰਹਿ ਚੁੱਕੇ ਨੇ, ਤਾਂ ਕਿਤੇ ਨਾ ਕਿਤੇ ਕੁਝ ਇਹ ਚੀਜ਼ ਦਾ ਐਕਸ਼ਨ ਤਾਂ ਲੈਣਾ ਹੀ ਚਾਹੀਦਾ। ਜਿਹੜੇ ਰਸਤੇ 'ਚ ਅਵਾਰਾ ਪਸ਼ੂ ਘੁੰਮਦੇ ਨੇ, ਅਵਾਰਾ ਪਸ਼ੂ ਕਰਕੇ ਹੀ ਰਾਜਵੀਰ ਜਵੰਦਾ ਇਸ ਅੱਜ ਇਹ ਮੌਤ, ਜ਼ਿੰਦਗੀ ਤੇ ਮੌਤ ਦੇ ਵਿੱਚ ਲੜ ਰਹੇ ਨੇ, ਤੇ ਕਿਤੇ ਨਾ ਕਿਤੇ ਮਾਨ ਸਰਕਾਰ ਦਾ ਵੀ, ਮਾਨ ਸਾਹਿਬ ਦਾ ਵੀ ਫਰਜ਼ ਬਣਦਾ ਕਿ ਬਤੌਰ ਸੀਐਮ ਉਹ ਇਸ ਚੀਜ਼ਾਂ ਨੂੰ ਗੰਭੀਰਤਾ ਨਾਲ ਦੇਖਣ ਕਿ ਅੱਗੇ ਤੋਂ ਕੋਈ ਨਾ ਸਿਰਫ ਰਾਜਵੀਰ ਜਵੰਦਾ, ਕੋਈ ਵੀ ਬੰਦਾ, ਨਾ ਸਿਰਫ ਪੰਜਾਬ ਦੀ ਘਟਨਾ, ਕਿਤੇ ਵੀ ਹਿਮਾਚਲ ਨੂੰ ਜਾਵੇ, ਭਾਵੇਂ ਪੰਜਾਬ 'ਚ ਵੀ ਕੱਲ੍ਹ ਨੂੰ ਇੱਦਾਂ ਦੀ ਘਟਨਾ ਹੋ ਸਕਦੀ ਹੈ ਘਟਿਤ, ਤੇ ਉਹਨਾਂ ਨੂੰ ਇਹ ਚੀਜ਼ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ, ਪਲੱਸ ਰਾਜਵੀਰ ਜਵੰਦਾ ਲਈ ਕੁਛ ਨਾ ਕੁਛ ਕਰਨਾ ਚਾਹੀਦਾ।
ਔਰ ਬਿਲਕੁਲ ਬਿਲਕੁਲ। ਔਰ ਦੂਸਰਾ ਕੀ ਹੈ ਕਿ ਭਗਵੰਤ ਮਾਨ ਬੜੀ ਬੁਲੰਦ ਆਵਾਜ਼ ਆ, ਖੁੱਲ੍ਹ ਕੇ ਬੋਲਦੇ ਆ, ਇਸ ਕਰਕੇ ਉਹਨਾਂ ਨੂੰ ਬਹੁਤ ਓਪਨਲੀ ਇਹਦੇ ਬਾਰੇ ਚ ਉਹਨਾਂ ਲੋਕਾਂ ਦੇ ਇਹ, ਕਿਉਂਕਿ ਅੱਜ ਰਾਜਵੀਰ ਜਵੰਦਾ ਦਾ ਐਕਸੀਡੈਂਟ ਉੱਥੇ ਹੋਇਆ, ਲੇਕਿਨ ਪੰਜਾਬ 'ਚ ਵੀ ਕਈ ਜਗ੍ਹਾ ਤੇ ਹੁੰਦੇ ਆ, ਸਾਰੀਆਂ ਚੀਜ਼ਾਂ ਦੇ ਇਹੋ ਜਿਹੇ ਐਕਸੀਡੈਂਟ ਰੈਗੂਲਰ ਹੁੰਦੇ ਨੇ।
ਹਾਂਜੀ। ਹੂੰ
ਸਕੂਟਰਾਂ ਮੋਟਰਸਾਈਕਲ ਵਾਲੇ ਰੋਜ਼ ਸੜਕਾਂ ਤੇ ਡਿੱਗੇ ਅਸੀਂ ਦੇਖਦੇ ਹਾਂ। ਸੋ ਉਹਨਾਂ ਨੂੰ ਚਾਹੀਦਾ ਕਿ ਉਹ ਕਰਨ, ਇਹ ਵੀ ਇੱਕ ਬੜੀ ਵੱਡਾ ਕੰਮ ਹੋ ਜਾਏਗਾ, ਲੋਕੀ ਉਹਨਾਂ ਨੂੰ ਯਾਦ ਰੱਖਣਗੇ ਅਗਰ ਸੜਕਾਂ ਦੇ ਉੱਤੋਂ ਇਹ ਸਾਰੀ ਮੈਨਿਕਸ ਹਟਾ ਸਕਣ ਉਹ, ਕਿਉਂਕਿ ਇਹ ਸੜਕਾਂ ਦੇ ਉੱਤੇ ਜਿਹੜਾ ਇਹਨਾਂ ਦਾ ਅਵਾਰਾ ਪਸ਼ੂਆਂ ਦਾ ਫਿਰਨਾ, ਇਹ ਐਕਸੀਡੈਂਟ ਦਾ ਆਲਮੋਸਟ ਰੋਜ਼ ਹੀ ਕਈ ਥਾਵਾਂ ਤੇ, ਇੱਕ ਜਾਂ ਦੋ ਜਗ੍ਹਾ ਤੇ ਨਹੀਂ ਕਹਿੰਦਾ, ਕਈ ਥਾਵਾਂ ਤੇ ਆਪਸ 'ਚ ਜਦੋਂ ਡੰਗਰ ਲੜ ਪੈਂਦੇ ਆ ਤੇ ਰੇਹੜੀਆਂ ਵਾਲੇ ਮੋਟਰਸਾਈਕਲਾਂ ਵਾਲੇ ਥੱਲੇ ਦੇ ਦਿੰਦੇ ਆ।
ਹੂੰ ਬਿਲਕੁਲ। ਹੂੰ ਹੂੰ
ਸੋ ਲੇਕਿਨ ਉਹਦਾ ਕੋਈ ਐਕਸੀਡੈਂਟ ਤੁਸੀਂ ਹੁੰਦਾ ਨਹੀਂ ਆ, ਹਸਪੀਟਲ ਚਲੇ ਜਾਂਦੇ ਜੇ, ਨਾ ਪੁਲਿਸ ਐਕਸ਼ਨ ਲੈਂਦੀ ਆ, ਨਾ ਮਿਊਨਿਸਪਲ ਕਮੇਟੀ ਕੁਝ ਕਰਦੀ ਆ, ਨਾ ਕਿਸੇ ਨੂੰ ਸਜ਼ਾ ਮਿਲਦੀ ਆ।
ਹਾਂਜੀ।
ਤੇ ਜਿਹੜੇ ਬੰਦੇ ਨੂੰ ਸਜ਼ਾ ਮਿਲਣੀ ਚਾਹੀਦੀ, ਅਗਰ ਉਹਨਾਂ ਨੂੰ ਸਜ਼ਾ ਮਿਲੇਗੀ ਤੇ ਇਹੋ ਜਿਹੇ ਅੱਗੇ ਐਕਸੀਡੈਂਟ ਨਹੀਂ ਹੋਣਗੇ। ਬਾਕੀ ਮੈਂ ਤਾਂ ਰੱਬ ਅਗਾੜੀ ਹੱਥ ਜੋੜ ਕੇ ਅਰਦਾਸ ਕਰਦਾ ਕਿ ਬੱਚਾ ਬਹੁਤ ਜਲਦੀ ਠੀਕ ਹੋਵੇ, ਸਾਡਾ ਤੇ ਬਹੁਤ ਬੱਚਿਆਂ ਵਰਗਾ ਆ, ਰੱਬ ਕਰੇ ਬਹੁਤ ਛੇਤੀ ਤੰਦਰੁਸਤ ਹੋਵੇ ਔਰ ਆਪਣੇ ਫੈਨਸ ਨੂੰ ਫੇਰ ਆਪਣੇ ਖੂਬਸੂਰਤ ਗੀਤਾਂ ਦੇ ਨਾਲ ਐਂਟਰਟੇਨ ਕਰੇ।
ਬਿਲਕੁਲ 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 ਬਿਲਕੁਲ। ਰਤਨ ਜੀ, ਸਭ ਨੇ ਆਪਣੇ ਆਪਣੇ ਵਿਚਾਰ ਸਾਂਝੇ ਕੀਤੇ ਨੇ। ਜਿਹੜੇ ਲੋਕ RIP ਦੀਆਂ ਪੋਸਟਾਂ ਪਾ ਰਹੇ ਨੇ, ਆਪਣੇ ਚੰਦ ਵਿਊਜ਼ ਵਾਸਤੇ ਇੰਨੀ ਘਟੀਆ ਹਰਕਤ ਕਰ ਰਹੇ ਨੇ ਕਿ ਰਾਜਵੀਰ ਜਵੰਦਾ ਵਾਸਤੇ RIP ਦੀ ਪੋਸਟ
ਉਹਨਾਂ ਨੂੰ ਤਾਂ ਜੁੱਤੀਆਂ ਮਾਰਨੀਆਂ ਚਾਹੀਦੀਆਂ, ਪਰ ਪਤਾ ਕੀ ਆ, ਲੋਕੀ ਇੰਨੇ ਡਿੱਗ ਗਏ ਨੇ ਅੱਜ ਕੱਲ੍ਹ ਤੇ ਉਹ ਤੇ ਉਹਦਾ ਤੇ ਵਿਚਾਰੇ ਦਾ ਐਕਸੀਡੈਂਟ ਹੋਇਆ ਸੀਗਾ ਤੇ ਕਿਸੇ ਇੱਕ ਨੇ ਪੋਸਟ ਪਾਤੀ ਸੀਗੀ, ਉਹਨੂੰ ਤੇ ਡੁੱਬ ਕੇ ਮਰ ਜਾਣਾ ਚਾਹੀਦਾ।
ਨਾ, ਇਹਦੇ ਵਿੱਚ ਨਾ ਸਿਰਫ RIP ਦੀ ਪੋਸਟਾਂ ਪਾ ਰਹੇ ਨੇ, ਵੀਡੀਓਜ਼। ਹਾਂਜੀ, ਆਰਆਈਪੀ ਦੀ ਰਤਨ ਜੀ, RIP ਦੀ ਪੋਸਟਾਂ ਹੀ ਨਹੀਂ, ਸਿਰਫ ਨਕਲੀ ਵੀਡੀਓਜ਼ ਵੀ ਪਾ ਰਹੇ ਨੇ RIP ਦੀ ਪੋਸਟਾਂ ਨਾਲ ਕਿ ਰਾਜਵੀਰ ਜਵੰਦਾ।
ਨਾ,
ਇਹੋ ਜਿਹੇ ਲੋਕਾਂ ਬਾਰੇ ਕੀ ਕੀ ਕਹਿਣਾ ਚਾਹੋਗੇ?
ਮੈਂ ਤੁਹਾਨੂੰ ਦੱਸ ਰਿਹਾ ਨਾ ਕਿ ਛਿੱਤਰ ਮਾਰਨੇ ਚਾਹੀਦੇ ਆ ਇਹਨਾਂ ਦੇ ਸਿਰ 'ਚ।
ਬਿਲਕੁਲ।
ਇਹ ਡਿਜ਼ਰਵ ਕਰਦੇ ਨੇ ਕਿ ਪਰ ਸਿਰਫ ਸਾਡੀ ਪੋਸਟ ਨੂੰ ਪੜ੍ਹਿਆ ਜਾਵੇ ਜਾਂ ਕੁਛ ਆ, ਕੋਈ ਸੋਸ਼ਲ ਮੀਡੀਆ ਜਿੰਨਾ ਇਹ ਫਾਇਦੇਮੰਦ ਆ ਲੋਕਾਂ ਲਈ, ਓਨਾ ਹੀ ਇਹੋ ਜਿਹੇ ਬੰਦਿਆਂ ਕਰਕੇ ਨੁਕਸਾਨਦੇਹ ਵੀ ਆ।
ਹੂੰ ਹੂੰ
ਸੋ ਇਹੋ ਜਿਹੇ ਘਟੀਆ ਬੰਦੇ ਆ ਜਿਹੜੇ ਸੋਸ਼ਲ ਮੀਡੀਆ ਤੇ ਇਦਾਂ ਦੀ ਪੋਸਟ ਪਾਉਂਦੇ, ਉਹਨਾਂ ਦੇ ਖਿਲਾਫ ਵੀ ਐਕਸ਼ਨ ਹੋਣਾ ਚਾਹੀਦਾ।
ਬਿਲਕੁਲ। ਤੇ ਜਿਹੜੇ NGO ਕੁਝ ਪੋਸਟ, ਮਤਲਬ ਚੀਜ਼ਾਂ ਪੋਸਟ ਕਰ ਰਹੇ ਨੇ, ਅਲੱਗ-ਅਲੱਗ ਨਿਊਜ਼ ਚੈਨਲਸ ਨੂੰ ਵਿਊਜ਼ ਦੇ ਰਹੇ ਨੇ ਕਿ ਮਤਲਬ ਅਸਲੀ ਕਾਰਨ ਇਹ ਸੀ ਰਾਜਵੀਰ ਜਵੰਦਾ ਦੀ ਘਟਨਾ ਦਾ, ਐਕਸੀਡੈਂਟ ਦਾ, ਮਤਲਬ ਜਿੰਨਾ ਲੰਬਾ ਇਹ ਹੈ ਨਹੀਂ ਸੀ, ਇਹ ਲੰਬਾ ਖਿੱਚ ਕੇ ਲੈ ਕੇ ਜਾ ਰਹੇ ਨੇ ਚੀਜ਼ ਨੂੰ। ਤਾਂ ਕਿਤੇ ਨਾ ਕਿਤੇ ਫੋਰਟਿਸ ਹਸਪੀਟਲ ਜਿਹੜਾ ਅੱਜ ਨੌਵਾਂ ਦਿਨ ਹੈ ਰਾਜਵੀਰ ਜਵੰਦਾ ਵੈਂਟੀਲੇਟਰ ਤੇ ਨੇ, ਕਿਤੇ ਨਾ ਕਿਤੇ ਲੱਗਦਾ ਕਿ ਕਿਸੇ ਵੀ ਚੀਜ਼ ਤੁਹਾਨੂੰ ਲੱਗਦੀ ਵੀ ਅਣਗਹਿਲੀ ਹੋਈ ਹੈ, ਇਹ ਚੀਜ਼ ਨੂੰ ਹੋਰ ਵਧੀਆ ਕੀਤਾ ਜਾ ਸਕਦਾ ਸੀ, ਬਚਾਇਆ ਜਾ ਸਕਦਾ ਸੀ।
ਮੈਂ ਪੜ੍ਹਿਆ ਸੀ, ਮੈਂ ਬਾਈ ਚਾਂਸ ਜਿਹੜੀ ਤੂੰ ਪੋਸਟ ਦੀ ਗੱਲ ਕਰ ਰਹੀ ਹੈ ਨਾ, ਸ਼ਾਇਦ ਮੈਂ ਉਹ ਪੋਸਟ ਹੋਵੇ ਜਿਹੜੇ ਕਹਿੰਦੇ ਸੀ ਉਹਨੂੰ ਇੱਥੇ ਲੈ ਕੇ ਜਾਣਾ ਚਾਹੀਦਾ ਸੀ, ਇੱਦਾਂ ਲੈ ਕੇ ਜਾਣਾ ਚਾਹੀਦਾ ਸੀ।
ਹਾਂਜੀ, ਪੀਜੀਆਈ ਵਗੈਰਾ। ਹਾਂ।
ਜਦੋਂ ਬੰਦੇ ਦਾ ਸੜਕ ਦੇ ਉੱਤੇ ਐਕਸੀਡੈਂਟ ਹੁੰਦਾ ਨਾ, ਜਿਹੜਾ ਬੰਦਾ ਉਹਦੇ ਨਾਲ ਹੁੰਦਾ ਜਾਂ ਜਿਹੜਾ ਉੱਥੇ ਲਾਗੇ ਹੁੰਦਾ, ਉਹ ਸਭ ਤੋਂ ਪਹਿਲਾਂ ਕੋਸ਼ਿਸ਼ ਕਰਦਾ ਨੀਅਰੈਸਟ ਹਸਪੀਟਲ 'ਚ ਹੀ ਲੈ ਕੇ ਜਾਣ ਦੀ। ਇੱਕ ਨਾ ਤੇ ਉਹਨੂੰ ਜਾਣਦਾ ਹੁੰਦਾ ਮੋਸਟਲੀ ਕਈ ਵਾਰੀ ਕਈ ਲੋਕ, ਔਰ ਦੂਸਰਾ ਇਹ ਹੁੰਦਾ ਕਿ ਹਸਪੀਟਲ ਜਿਹੜਾ ਨੀਅਰੈਸਟ ਹੈ, ਉਹ ਫਿਰ ਹਸਪੀਟਲ ਹੀ ਦੱਸੇਗਾ ਕਿ ਅਸੀਂ ਉਹਦਾ ਇਲਾਜ ਕਰ ਸਕਦੇ ਕਿ ਨਹੀਂ ਕਰ ਸਕਦੇ। ਉਸ ਬੰਦੇ ਨੂੰ ਵਿਚਾਰੇ ਨੂੰ ਥੋੜਾ ਪਤਾ ਹੁੰਦਾ ਕਿ ਡਾਇਰੈਕਟ ਕਿੱਥੇ ਲੈ ਕੇ ਜਾਣਾ। ਔਰ ਇਹ ਸਾਰੇ ਨਾਮੀ ਹਸਪੀਟਲ ਨੇ, ਉਹ ਜਿੱਥੇ ਵੀ ਇਸ ਵੇਲੇ ਉਹਦਾ ਕਰ ਰਹੇ ਆ ਜਿਹੜਾ ਸਾਰਾ ਕਰਕੇ, ਉਹਦੇ ਲਈ ਸਗੋਂ ਉਹਨਾਂ ਲੋਕਾਂ ਦਾ thanks ਕਰਨ ਦੀ ਥਾਂ ਤੇ ਜਿਹੜਾ ਉਹਨਾਂ ਲੋਕਾਂ ਨੂੰ ਕਸੂਰ ਹੀ ਕੱਢਦੇ ਰਹਿੰਦੇ ਆ। ਉਹ ਐਕਚੁਅਲੀ ਅੱਜ ਕੱਲ ਕੀ ਹੈ ਕਿ ਉਹ ਇੱਕ ਸਾਇੰਟੀਫਿਕ ਜਿਹਨੂੰ ਕਹਿੰਦੇ ਨਾ ਕਿ ਸਰਵੇ ਆ ਜਿਹੜਾ, ਉਹ ਵੀ ਕਹਿੰਦੇ ਕਿ ਬੰਦਾ 90% ਨਾ ਸਾਰਾ ਦਿਨ ਦੇ ਵਿੱਚ ਨੈਗੇਟਿਵ ਹੀ ਸੋਚਦਾ।
ਬਿਲਕੁਲ।
ਉਹ ਨੈਗੇਟਿਵ ਸੋਚ ਨੂੰ ਆਪਣੇ ਅੰਦਰ ਰੱਖ ਕੇ ਤੁਸੀਂ ਸੱਚ ਬੋਲੋ, ਲੇਕਿਨ ਇਹ ਫਟਾਫਟ ਰੌਲਾ ਪਾ ਕੇ ਤੇ ਇਹ ਕੁਝ ਵੀ ਬੋਲ ਦਿੰਦੇ ਆ। ਹੁਣ ਮੈਂ ਉਹਨਾਂ ਬਾਰੇ ਕੁਝ ਕਹਿ ਨਹੀਂ ਸਕਦਾ ਸਿਵਾਏ ਇਹਦੇ ਕਿ ਜੇ ਮੇਰੇ ਵੱਸ ਹੋਵੇ ਤੇ ਸਿੱਧਾ ਕਰ ਦਿਆਂ ਮੈਂ ਇਹਨਾਂ ਨੂੰ।
ਹਾਂਜੀ, ਜਿਹੜਾ ਮੈਡੀਕਲ ਬੁਲੇਟਿਨ ਜਾਰੀ ਨਹੀਂ ਕੀਤਾ ਜਾ ਰਿਹਾ ਫੋਰਟਿਸ ਵੱਲੋਂ, ਇਹਦੇ ਨਾਲ ਕਿੰਨਾ ਕੁ ਐਗਰੀ ਹੋ ਕਿ ਜੇਕਰ ਮੈਡੀਕਲ ਬੁਲੇਟਿਨ ਜਾਰੀ ਨਹੀਂ ਹੋਏਗਾ ਤਾਂ ਉਹਨਾਂ ਦੀ ਹਾਲਤ ਬਾਰੇ ਕਿਵੇਂ ਪਤਾ ਚੱਲੇਗਾ? ਮੈਡੀਕਲ ਬੁਲੇਟਿਨ ਰੋਕਣ ਜਾਂ ਬੰਦ ਕਰਨ ਦੇ ਪਿੱਛੇ ਤੁਸੀਂ ਕੀ ਰੀਜ਼ਨ ਮੰਨਦੇ ਹੋ ਕਿ ਜਿਹੜਾ ਫੋਰਟਿਸ ਵੱਲੋਂ ਮੈਡੀਕਲ ਬੁਲੇਟਿਨ ਬੰਦ ਕੀਤਾ ਗਿਆ ਪਿਛਲੇ 3 ਤੋਂ 4 ਦਿਨਾਂ
ਹੋਣਾ ਚਾਹੀਦਾ, because ਜਦੋਂ ਇੰਨਾ ਨੋਨ ਬੰਦਾ ਹੁੰਦਾ ਨਾ ਜਿਹਦੇ ਬਾਰੇ ਚ ਸਾਰੇ ਲੋਕ ਜਾਣਨਾ, ਤੇ ਬਾਰ-ਬਾਰ ਦੇਣ ਦੀ ਥਾਂ ਤੇ ਐਟਲੀਸਟ ਸ਼ਾਮ ਨੂੰ ਇੱਕ ਵਾਰੀ ਉਹਦਾ ਮੈਡੀਕਲ ਬੁਲੇਟਿਨ ਦੇ ਦੇਣਾ ਚਾਹੀਦਾ ਆ। ਅਗਰ ਜਿਸ ਤਰ੍ਹਾਂ ਵੀ ਉਹਦੀ ਪੋਜੀਸ਼ਨ ਹੈ, ਉਹਦਾ ਲੋਕਾਂ ਨੂੰ ਪਤਾ ਲੱਗਦਾ ਆ, ਸਾਰਾ ਕੁਝ ਹੁੰਦਾ ਆ, ਕਿਉਂਕਿ ਲੋਕਾਂ 'ਚ ਕਿਉਰਿਓਸਿਟੀ ਹੁੰਦੀ ਆ, ਉਹਦੇ ਕਰਕੇ ਲੋਕਾਂ ਨੂੰ ਇਹ ਜ਼ਰੂਰ ਹੁੰਦਾ ਕਿ ਉਹ ਵੇਟ ਕਰ ਰਹੇ ਹੁੰਦੇ ਆ, ਰੱਬ ਕਰੇ ਕਿ ਕੋਈ ਚੰਗੀ ਨਿਊਜ਼ ਆਵੇ।
ਹਾਂਜੀ।
ਤੇ ਹਸਪੀਟਲ ਤੇ ਵੈਸੇ ਅਸੀਂ ਦੇਖਿਆ ਆ ਕਿ ਮੋਸਟਲੀ ਹਰ ਈਵਨਿੰਗ ਜਾਂ ਕਿਸੇ ਇੱਕ ਟਾਈਮ ਦੇ ਵਿੱਚ ਦਿੰਦੇ ਨੇ ਬੁਲੇਟਿਨ। ਉਹ ਜੇ 2 ਦਿਨ ਦਾ ਬੁਲੇਟਿਨ ਨਹੀਂ ਦਿੱਤਾ ਤੇ I don't think ਕਿ ਰਾਈਟ ਗੱਲ ਹੈਗੀ ਆ। ਪਰ ਸ਼ਾਇਦ ਉਹਨਾਂ ਦੇ ਘਰਦਿਆਂ ਨਾਲ ਕੀ ਗੱਲ ਹੋਈ ਆ, ਕਿਸ ਤਰ੍ਹਾਂ, ਕਈ ਵਾਰੀ ਇਹ ਵੀ ਹੁੰਦਾ ਕਿ ਕਿਹੜੀ ਪ੍ਰਾਈਵੇਸੀ ਦਾ ਉਹਨਾਂ ਦਾ ਕੀ ਹੈ, ਉਹਦੇ ਬਾਰੇ ਤਾਂ ਮੈਂ ਕਹਿ ਨਹੀਂ ਸਕਦਾ, ਕਿਉਂਕਿ ਫਿਰ ਮੈਂ ਵੀ ਉਹਨਾਂ ਤੇ ਹੀ ਹੋ ਜਾਊਗਾ ਜਿਹੜਾ ਆਪਣੇ ਸਲਾਹਾਂ ਦੇਣ ਲੱਗ ਪੈਂਦੇ ਆ ਕਿ ਇਦਾਂ ਹੁੰਦਾ ਤੇ ਇਦਾਂ ਹੁੰਦਾ, ਇਦਾਂ ਹੁੰਦਾ ਤੇ ਇਦਾਂ ਹੁੰਦਾ।
ਇਹ ਵੀ ਕਿਹਾ ਗਿਆ ਫੋਰਟਿਸ ਹਸਪੀਟਲ ਦੇ ਡਾਕਟਰਸ ਵੱਲੋਂ ਕਿ ਲੰਬੇ ਸਮੇਂ ਤੱਕ ਰਾਜਵੀਰ ਨੂੰ ਵੈਂਟੀਲੇਟਰ ਤੇ ਰਹਿਣਾ ਪੈ ਸਕਦਾ।
ਵੈਂਟੀਲੇਟਰ ਤੇ ਨੇਚਰਲੀ
ਕਿਉਂਕਿ ਖਾਲੀ ਹਾਰਟ ਬੀਟ ਹੀ ਕੰਮ ਕਰ ਰਹੀ ਹੈ ਰਾਜਵੀਰ ਦੀ, ਹੋਰ ਬੋਡੀ ਦਾ ਕੋਈ ਵੀ ਅੰਗ ਜਿਹੜਾ ਹੈਗਾ ਉਹ ਰਿਸਪੌਂਡ ਨਹੀਂ ਕਰ ਰਿਹਾ। ਖਾਲੀ ਬਸ ਜਿਹੜੀ ਦਿਲ ਦੀ ਧੜਕਣ ਆ ਉਹ ਵੀ ਦਵਾਈਆਂ ਦੇ ਸਹਾਰੇ ਚਲਾਈ ਜਾ ਰਹੀ ਹੈ, ਦਵਾਈਆਂ ਦੇ ਕੇ ਉਹਨੂੰ
ਦੇਖੋ ਵੈਂਟੀਲੇਟਰ ਤੇ ਜਿੰਨਾ ਜਿੰਨਾ ਮਰਜ਼ੀ ਤੁਸੀਂ ਚਲਾਈ ਜਾਓ, ਉਹਦਾ ਤੇ ਅਲੱਗ ਗੱਲ ਹੁੰਦੀ ਹੈ ਨਾ, ਪਰ ਉਹਦੇ ਨਾਲ ਜੇ ਆਕਸੀਜਨ ਦੀ ਮਾਤਰਾ ਮਤਲਬ ਕਿ ਉਹਨੂੰ ਘੱਟ ਦੇਣੀ ਪੈਂਦੀ ਆ, ਜੋ ਸਾਰਾ ਛੋਟੇ ਛੋਟੇ ਪੈਰਲਸ ਹੁੰਦੇ ਨੇ, ਜੇ ਉਹ ਠੀਕ ਹੋ ਰਹੇ ਨੇ ਤੇ ਫਿਰ ਉਹ ਰੱਬ ਕਰੇ ਕਿ ਚੰਗੀ ਗੱਲ ਆ। ਲੇਕਿਨ ਇਹਨਾਂ ਨੂੰ ਦੱਸ ਦੇਣਾ ਚਾਹੀਦਾ ਰੋਜ਼ ਸ਼ਾਮ ਨੂੰ, ਤਾਂ ਕਿ ਲੱਖਾਂ ਲੋਕ ਨੇ ਜਿਹੜੇ ਉਹਦੇ ਬਾਰੇ ਜਾਣਨਾ ਚਾਹੁੰਦੇ ਨੇ ਉਹਨਾਂ ਨੂੰ। ਔਰ ਉਹਦਾ ਸਭ ਤੋਂ ਬੈਸਟ ਜਿਹੜੀ ਜਗ੍ਹਾ ਹੈ ਉਹਦਾ ਨਿਊਜ਼ ਲਈ, ਉਹ ਤਾਂ ਹਸਪੀਟਲ ਹੀ ਹੈ ਨਾ, ਜਿਹੜਾ ਉਹਦਾ ਕੰਸਰਨ ਡਾਕਟਰ ਹੈ ਜਿਹੜਾ ਉਹਨੂੰ ਟਰੀਟ ਕਰ ਰਿਹਾ, ਉਹਦੀ ਸਟੇਟਮੈਂਟ ਹੀ ਅਸਲੀ ਮੰਨੀ ਜਾਊਗੀ।
ਹਾਂਜੀ, ਬਿਲਕੁਲ। ਤੇ ਰਤਨ ਜੀ, ਤੁਸੀਂ ਅੰਤ ਵਿੱਚ ਰਾਜਵੀਰ ਜਵੰਦਾ ਬਾਰੇ ਕੀ ਕਹਿਣਾ ਚਾਹੋਗੇ, ਜਿਹੜਾ ਪੰਜਾਬ ਦਾ, ਜਿੱਦਾਂ ਮੈਂ ਪਹਿਲਾਂ ਵੀ ਗੱਲ ਕੀਤੀ ਕਿ ਨੱਚਦਾ ਟੱਪਦਾ ਗੱਭਰੂ ਅੱਜ ਇਸ ਤਰ੍ਹਾਂ ਸਾਰੀ ਦੁਨੀਆ
ਮੇਰੀ ਤੇ ਅਰਦਾਸ ਹੈ ਕਿ ਇੱਕ ਵਾਰੀ ਫਟਾਫਟ ਠੀਕ ਹੋਵੇ ਔਰ ਜਿੰਨੀ ਛੇਤੀ ਹੋ ਸਕਦਾ ਆਵੇ ਵਾਪਸ ਸਟੇਜ ਦੇ ਉੱਤੇ। ਉਹ ਮੈਂ ਕੱਲ੍ਹ ਹੀ ਉਹਦਾ ਇੱਕ ਗਾਣਾ ਦੇਖ ਰਿਹਾ, ਸ਼ਾਇਦ ਅੱਜ ਕੱਲ੍ਹ ਉਹਦੇ ਗਾਣੇ ਜ਼ਿਆਦਾ ਦਿਖਾ ਰਹੇ ਨੇ।
ਹਾਂਜੀ।
ਮੈਂ ਤੇ ਵੈਸੇ ਉਹ ਹੈਗਾ ਬੜਾ ਖੂਬਸੂਰਤ ਆ ਮੁੰਡਾ।
ਹਾਂਜੀ।
ਤੇ ਮੈਂ ਦੇਖਿਆ, ਲੇਕਿਨ ਉਹ ਇੱਕ ਦੋ ਦਿਨ ਦੇ ਮੈਂ ਕਾਫੀ ਸੁਣਿਆ, he's such a good looking boy.
ਹਾਂਜੀ।
ਤੇ ਰੱਬ ਕਰੇ ਉਹ ਬਹੁਤ ਜਲਦੀ ਠੀਕ ਹੋਵੇ। ਤੇ
ਹਾਂਜੀ।
ਮੈਂ ਤੇ ਚਾਹੁੰਦਾ ਕਿ ਠੀਕ ਜਾਵਾਂ।
ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਰਤਨ ਜੀ। ਤੁਸੀਂ ਦੇਖਿਆ, ਰਤਨ ਔਲਖ ਜੀ ਸਾਡੇ ਨਾਲ ਜੁੜੇ ਸੀ ਰਾਜਵੀਰ ਜਵੰਦਾ ਨੂੰ ਲੈ ਕੇ ਤੇ ਉਹਨਾਂ ਨੇ ਗੱਲਬਾਤ ਕੀਤੀ ਕਿ ਬਹੁਤ ਸੋਹਣਾ ਗੱਭਰੂ ਜਵਾਨ ਆ ਪੰਜਾਬ ਦਾ, ਜਲਦ ਤੋਂ ਜਲਦ ਰਾਜਵੀਰ ਜਵੰਦਾ ਠੀਕ ਹੋਣ ਤੇ ਜਿਹੜੀ ਲੋਕਾਂ ਦੀਆਂ, ਲੱਖਾਂ ਲੋਕਾਂ ਦੀਆਂ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ, ਉਹ ਅਰਦਾਸਾਂ ਕਬੂਲ ਹੋਣ ਤੇ ਮੁੜ ਤੋਂ ਇਹਨਾਂ ਦੀ ਬੁਲੰਦ ਆਵਾਜ਼ ਪੰਜਾਬ ਨੂੰ ਸੁਣਨ ਨੂੰ ਮਿਲੇ ਤੇ ਮੁੜ ਤੋਂ ਸਾਨੂੰ ਸਟੇਜ ਸ਼ੋਅ ਤੇ ਨਜ਼ਰ ਆਉਣ। ਬਹੁਤ ਬਹੁਤ ਧੰਨਵਾਦ ਰਤਨ ਜੀ।
ਓਕੇ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।